ਬਸੰਤ ਹਿੰਡੋਲ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਕੀ ਬਾਣੀ ਵਿਟਹੁ ਵਾਰਿਆ ਭਾਈ, ਗੁਰ ਸ਼ਬਦ ਵਿਟਹੁ ਬਲ ਜਾਈ। ਗੁਰ ਸਾਲਾਹੀ ਸਦ ਆਪਣਾ ਭਾਈ। ਇਹ ਆਪਣਾ ਪਾਠ ਹੈ, ਪੋਥੀਆਂ 'ਚ ਆਪਣਾ ਛਪਿਆ ਹੋਇਆ, ਐੜੇ ਕੰਨਾ ਪ੍ਰਾਤਨ ਸਰੂਪਾਂ 'ਚ ਪਾਠ ਹੈ ਸ਼ੁੱਧ।
ਤੇ ਆਪਣਾ ਆਪਣਾ ਛਪਿਆ।
ਗੁਰ ਸਾਲਾਹੀ ਸਦ ਆਪਣਾ ਭਾਈ। ਗੁਰ ਚਰਨੀ ਚਿਤ ਲਾਈ, ਮੇਰੇ ਮਨ RAM ਨਾਮ ਚਿਤ ਲਾਏ। ਮਨ ਤਨ ਤੇਰਾ ਹਰਿਆ ਹੋਵੈ, ਇਕ ਹਰ ਨਾਮਾ ਫਲ ਪਾਏ। ਰਹਾਉ। ਗੁਰ ਰਾਖੇ ਸੇ ਉਬਰੇ ਭਾਈ, ਹਰ ਰਸ ਅੰਮ੍ਰਿਤ ਪੀਆਏ। ਵਿੱਚਹੁ ਹਉਮੈ ਦੁਖ ਉਠ ਗਿਆ ਭਾਈ। ਵਿੱਚਹੁ ਇੱਥੇ ਯਮਕ ਲਾ ਦੇਣੀ ਹੈ, ਵਿੱਚਹੁ ਹਉਮੈ ਨਹੀਂ ਕਹਿਣਾ, ਵਿੱਚਹੁ ਹਉਮੈ ਦੁਖ ਉਠ ਗਿਆ ਭਾਈ, ਇੱਥੇ ਵਿਸਰਾਮ। ਸੁਖ ਬੁੱਠਾ ਮਨ ਆਏ, ਧੁਰ ਆਪੇ ਜਿਨ੍ਹਾਂ ਨੂੰ ਬਖਸ਼ਿਓਨ ਭਾਈ। ਸਭ ਦੇ ਲਇਨ ਮਿਲਾਏ, ਧੂੜ ਤਿਨਾ ਕੀ ਅਕੁਲੀਐ ਪਾਈ। ਸਤ ਸੰਗਤ ਮੇਲ ਮਿਲਾਏ, ਆਪ ਕਰਾਏ ਕਰੇ ਆਪ ਭਾਈ। ਜਿਨ ਹਰਿਆ ਕੀਆ ਸਭ ਕੋਏ, ਨਾਨਕ ਮਨ ਤਨ ਸੁਖ ਸਦ ਵਸੈ ਭਾਈ। ਸ਼ਬਦ ਮਿਲਾਵਾ ਹੋਏ।
ਰਾਗ ਬਸੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਉ ਪਸਰੀ ਸੂਰਜ ਕਿਰਨ ਜੋਤ,
ਹਾਂ, ਜਿਉ ਪਸਰੀ, ਇੱਥੇ ਵਿਸਰਾਮ, ਸੂਰਜ ਕਿਰਨ ਜੋਤ।
ਤਿਉ ਘਾਟ ਘਾਟ ਰਮਈਆ ਓਤ ਪੋਤ। ਏਕੋ ਹਰ ਰਵਿਆ ਸਰਬ ਥਾਏ, ਗੁਰ ਸਬਦੀ ਮਿਲਿਐ ਮੇਰੀ ਮਾਏ। ਰਹਾਉ। ਘਾਟ ਘਾਟ ਅੰਤਰ ਏਕੋ ਹਰ ਸੋਏ, ਗੁਰ ਮਿਲਿਐ ਏਕ ਪ੍ਰਗਟ ਹੋਏ। ਏਕੋ ਏਕ ਰਹਿਆ ਭਰਪੂਰ, ਸਾਕਤ ਨਰ ਲੋਭੀ ਜਾਣਹਿ ਦੂਰ।
ਹਾਂ, ਸਾਕਤ ਨਰ ਲੋਭੀ, ਇੱਥੇ ਵਿਸਰਾਮ, ਜਾਣ ਹੈ ਦੂਰ।
ਏਕੋ ਏਕ ਵਰਤੈ ਹਰ ਲੋਏ, ਨਾਨਕ ਹਰ ਏਕੋ ਕਰੇ ਸੋ ਹੋਏ।
ਨਾਨਕ ਪਦ ਤੇ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ ਵਿਸਰਾਮ। ਨਾਨਕ ਹਰ ਏਕੋ ਕਰੇ ਸੋ ਹੋਏ, ਕਰੇ ਪਦ ਤੇ ਠਮਕ ਹੈ।
ਹਰ ਏਕੋ ਕਰੇ।
ਬਸੰਤ ਮਹੱਲਾ ਚੌਥਾ। ਰੈਣ ਦਿਨ ਸੱਦੇ ਪਏ।
ਹਾਂਜੀ, ਰੈਣ ਦਿਨਸ ਦੋਏ, ਇੱਥੇ ਵਿਸਰਾਮ, ਸੱਦੇ ਪਏ।
ਮਨ ਹਰ ਸਿਮਰਹੁ ਅੰਤ ਸਦਾ ਰਖ ਲਏ। ਹਰ ਹਰ ਚੇਤ ਸਦਾ ਮਨ ਮੇਰੇ। ਸਭ ਕਿਛ ਸਭ ਆਲਸ ਦੂਖ ਭੰਜ ਪ੍ਰਭ ਪਾਇਆ।
ਸਭ ਆਲਸ ਦੂਖ ਭੰਜ ਪ੍ਰਭ ਪਾਇਆ।
ਸਭ ਆਲਸ ਦੂਖ ਭੰਜ ਪ੍ਰਭ ਪਾਇਆ। ਗੁਰਮਤਿ ਗਾਵਹੁ ਗੁਣ ਪ੍ਰਭ ਕੇਰੇ। ਰਹਾਉ। ਮਨ ਮੁਖ ਫਿਰ ਫਿਰ ਹਉਮੈ ਮੋਇ ਕਾਲ ਦੈਤ ਸੰਘਾਰੇ।
ਮਨਮੁਖ ਫਿਰ ਫਿਰ ਹਉਮੈ ਮੋਏ। ਹਾਂਜੀ।
ਕਾਲ ਦੈਤ ਸੰਘਾਰੇ ਜਾਮਪੁਰ ਗਏ।
ਕਾਲ ਦੈਤ ਸੰਘਾਰੇ ਜਮਪੁਰ ਗਏ।
ਗੁਰਮੁਖ ਗੁਰਮੁਖ ਹਰ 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 ਲਿਵ ਲਾਗੇ।
ਹਰ ਹਰ।
ਜਨਮ ਮਰਨ ਦੋਊ ਦੁਖ ਭਾਗੇ।
ਜਨਮ ਮਰਨ, ਇੱਥੇ ਵਿਸਰਾਮ ਲਾ ਦਿਓ, ਦੋ ਦੁੱਖ ਭਾਗੇ।
ਜਨਮ ਮਰਨ ਦੋਊ ਦੁਖ ਭਾਗੇ। ਭਗਤ ਜਨਾ ਕਉ ਹਰ ਕਿਰਪਾ ਧਾਰੀ। ਗੁਰ ਨਾਨਕ ਤੁਠਾ ਮਿਲਿਆ ਬਨਵਾਰੀ।
ਬਸੰਤ ਹਿੰਡੋਲ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। RAM ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾਨੀ। ਸਤਿਗੁਰ ਮਿਲੈ ਤਾ ਖੋਜੀਐ ਮਿਲ ਜੋਤੀ ਜੋਤ ਸਮਾਨੀ।
ਮਿਲ ਜੋਤੀ ਜੋਤ ਸਮਾਨੀ।
ਮਾਧੋ ਸਾਧੂ ਜਨ ਦੇਹ ਮਿਲਾਇ ਦੇਖਤ ਦਰਸ ਪਾਪ ਸਭ ਨਾਸਹਿ ਪੁੱਤਰ ਪਰਮ ਪਦ ਪਾਇ। ਰਹਾਉ। ਪੰਚ ਚੋਰ ਮਿਲ ਲਾਗੇ ਨਗਰੀਆ RAM ਨਾਮ ਧਨ ਹਿਰਿਆ।
ਪੰਚ ਚੋਰ ਮਿਲ ਲਾਗੇ ਨਗਰੀਆ, RAM ਨਾਮ ਧਨ ਹਿਰਿਆ।
ਗੁਰਮਤਿ ਖੋਜ ਪਰੇ ਤਬ ਪਕਰੇ।
ਗੁਰਮਤਿ ਖੋਜ ਪਰੇ ਤਬ ਪਕਰੇ।
ਗੁਰਮਤਿ ਖੋਜ ਪਰੇ ਤਬ ਪਕਰੇ ਧਨ ਸਾਬਤ ਰਾਸ ਉਬਰਿਆ।
ਸਾਬਤ ਰਾਸ ਉਬਰਿਆ, ਇਸ ਤਰ੍ਹਾਂ ਉਚਾਰਨ ਕਰਨਾ, ਉਬਰਿਆ ਨਹੀਂ ਕਹਿਣਾ। ਧਨ ਸਾਬਤ ਰਾਸ ਉਬਰਿਆ।
ਧਨ ਸਾਬਤ ਰਾਸ ਉਬਰਿਆ। ਪਾਖੰਡ ਭਰਮ ਉਪਾਵ ਕਰ ਥਾਕੇ ਰਿਦ ਅੰਤਰ ਮਾਇਆ ਮਾਇਆ। ਸਾਧੂ ਪੁਰਖ ਪੁਰਖ ਪਤ ਪਾਇਆ ਅਗਿਆਨ ਅੰਧੇਰ ਗਵਾਇਆ। ਜਗਨਨਾਥ ਜਗਦੀਸ਼ ਗੁਸਾਈ ਕਰ ਕਿਰਪਾ ਸਾਧ ਮਿਲਾਵੈ। ਨਾਨਕ ਸ਼ਾਂਤ ਹੋਵੈ ਮਨ ਅੰਤਰ ਨਿਤ ਹਿਰਦੈ ਹਰ ਗੁਣ ਗਾਵੈ।
ਬਸੰਤ ਮਹੱਲਾ ਚੌਥਾ। ਹਿੰਡੋਲ। ਤੁਮ ਵੱਡ ਪੁਰਖ ਵੱਡ ਅਗਮ ਗੁਸਾਈ, ਹਮ ਕੀਰੇ ਕਿਰਮ ਤੁਮਨ ਛੇ। ਤੁਮ ਵੱਡ ਪੁਰਖ ਇੱਥੇ ਠਮਕ, ਵੱਡ ਅਗਮ ਗੁਸਾਈ ਇੱਥੇ ਵਿਸਰਾਮ ਹੈ। ਹਮ ਕੀਰੇ ਕਿਰਮ ਇੱਥੇ ਠਮਕ, ਤੁਮਨ ਛੇ ਪਾਠ ਇਕੱਠਾ ਹੀ ਹੈ, ਯਾਨੀ ਤੁਮਨ ਅਤੇ ਛੇ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਲਮਕਾ ਕੇ ਬੋਲਣਾ ਹੈ। ਤੁਮ ਨਛੇ ਨਹੀਂ ਕਹਿਣਾ, ਤੁਮਨ ਛੇ। ਹਰ ਦੀਨ ਦਇਆਲ ਕਰਹੁ ਪ੍ਰਭ ਕਿਰਪਾ, ਗੁਰ ਸਤਿਗੁਰ ਚਰਨ ਹਮ ਬਨ ਛੇ। ਗੋਬਿੰਦ ਜੀਉ ਸਤ ਸੰਗਤ ਮੇਲ ਕਰ ਕ੍ਰਿਪ ਛੇ। ਇਹ ਵੀ ਕ੍ਰਿਪ, ਇਹਦੇ ਇਸ ਤਰ੍ਹਾਂ ਵਿੱਚ ਥੋੜਾ ਜਿਹਾ ਡੈਸ਼ ਦੇ ਕੇ, ਕਿਰਪੱਛੇ ਨਹੀਂ ਕਹਿਣਾ, ਕ੍ਰਿਪ ਛੇ। ਜਨਮ ਜਨਮ ਕੇ ਕਿਲ ਵਿਖ ਮਲ ਭਰਿਆ, ਮਿਲ ਸੰਗਤ ਕਰ ਪ੍ਰਭ ਹਨ ਛੇ। ਰਹਾਉ। ਤੁਮਰਾ ਜਨ ਜਾਤ ਅਵਜਾਤਾ, ਹਰ ਜਪਿਓ ਪਤਿਤ ਪਵੀਛੇ। ਹਰ ਕੀਓ ਸਗਲ ਭਵਨ ਤੇ ਉਪਰ, ਹਰ ਸੋਭਾ ਹਰ ਪ੍ਰਭ ਦਿਨ ਛੇ। ਜਾਤ ਅਜਾਤ ਕੋਈ ਪ੍ਰਭ ਧਿਆਵੈ, ਸਭ ਪੂਰੇ ਮਾਨਸ ਤਿਨ ਛੇ। ਸੇ ਧੰਨ ਵੱਡੇ ਵੱਡ ਪੂਰੇ ਹਰ ਜਨ, ਜਿਨ ਹਰ ਧਾਰਿਓ ਹਰ ਉਰ ਛੇ। ਸੇ ਧੰਨ ਵੱਡੇ ਵੱਡ ਇੱਥੇ ਠਮਕ, ਪੂਰੇ ਹਰ ਜਨ ਇੱਥੇ ਵਿਸਰਾਮ ਹੈ। ਜਿਨ ਹਰ ਧਾਰਿਓ ਹਰ ਉਰ ਛੇ। ਹਮ ਢੀਂਡੇ ਢੀਮ ਬਹੁਤ ਅਤ ਭਾਰੀ, ਹਰ ਧਾਰ ਕਿਰਪਾ ਪ੍ਰਭ ਮਿਲ ਛੇ। ਜਨ ਨਾਨਕ ਗੁਰ ਪਾਇਆ ਹਰ ਤੂਠੇ, ਜਨ ਨਾਨਕ ਗੁਰ ਪਾਇਆ ਹਰ ਤੂਠੇ, ਹਮ ਕੀਏ ਪਤਿਤ ਪਵੀਛੇ।
ਬਸੰਤ ਹਿੰਡੋਲ ਮਹੱਲਾ ਚੌਥਾ। ਮੇਰਾ ਇਕ ਖਿਨ ਮਨੁਆ ਰਹਿ ਨਾ ਸਕੈ, ਨਿਤ ਹਰ ਹਰ ਨਾਮ ਰਸ ਗੀਦੇ।
ਹਾਂ, ਮੇਰਾ ਇੱਕ ਖਿਨ ਮਨੁਆ ਰਹਿ ਨਾ ਸਕੈ, ਇੱਥੇ ਵਿਸਰਾਮ। ਨਿਤ ਹਰ ਹਰ ਨਾਮ ਗੀਦੇ।
ਜਿਉ ਬਾਰਕ ਰਸਕ ਪਰਿਓ ਥਾਨ ਮਾਤਾ।
ਜਿਉ ਬਾਰਿਕ ਰਸਕ ਪਰਿਓ ਥਾਨ ਮਾਤਾ, ਇਹ ਥਾਨ ਨਹੀਂ ਕਹਿਣਾ, ਥਾਨ ਪੋਲਾ ਬੋਲਣਾ ਹੈ।
ਥਾਨ ਕਾਢੇ ਬਿਲਲ ਬਲੀਦੇ। ਗੋਬਿੰਦ ਜੀਉ ਮੇਰੇ ਮਨ ਤਨ ਨਾਮ ਹਰ ਬੀਦੇ। ਵੱਡਾ ਭਾਗ ਗੁਰ ਸਤਿਗੁਰ ਪਾਇਆ, ਵਿੱਚ ਕਾਇਆ ਨਗਰ ਹਰ ਸੀਧੇ। ਰਹਾਉ। ਜਾਨ ਕੇ ਸਾਸ ਸਾਸ ਹੈ ਜੇਤੇ, ਹਰ ਬਿਰਹ ਪ੍ਰਭੂ ਹਰ ਬੀਦੇ। ਜਿਉ ਜਲ ਕਮਲ ਪ੍ਰੀਤ ਆਤ ਭਾਰੀ।
ਜਿਉ ਜਲ ਕਮਲ, ਪ੍ਰੀਤ ਅਤ ਭਾਰੀ।
ਬਿਨ ਜਲ ਦੇਖੇ ਸੁਖ ਲੀਦੇ। ਜਨ ਜਪਿਓ ਨਾਮ ਨਰੰਜਨ ਨਰ ਹਰ, ਉਪਦੇਸ਼ ਗੁਰੂ ਹਰ ਪ੍ਰੀਦੇ। ਜਨਮ ਜਨਮ ਕੀ ਹਉਮੈ ਮਲ ਨਿਕਸੀ, ਹਰ ਅੰਮ੍ਰਿਤ ਹਰ ਜਲ ਨੀਦੇ। ਹਮਰੇ ਕਰਮ ਨਾ ਵਿਚਰਹੁ ਠਾਕੁਰ,
ਹਮਰੇ ਕਰਮ ਨ ਵਿਚਰਹੁ ਠਾਕੁਰ।
ਤੁਮ ਪੈਜ ਰਖੋ ਅਪਨੀਦੇ। ਹਰ ਭਾਵੈ ਸੁਣ ਬਿਨੋ ਬੇਨਤੀ, ਜਨ ਨਾਨਕ ਸਰਣ ਪਵੀਦੇ।
ਹਰ ਭਾਵੈ ਸੁਣ ਬਿਨਉ ਬੇਨਤੀ, ਜਨ ਨਾਨਕ ਸਰਣ ਪਵੀਦੇ।
ਬਿਨੋ।